DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਦੱਸ ਦਿੰਦੇ ਕਿ ਅੱਜ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਲੱਗਦੇ ਪਿੰਡ ਅਮਰਾਲੀ ਦੇ ਵਿੱਚ ਮੌਜੂਦ ਆ, ਜਿੱਥੇ ਕਿ VERKA ਦੁੱਧ ਨੂੰ ਲੈ ਕੇ ਅੱਜ ਵਿਵਾਦ ਇੱਥੇ ਖੜਾ ਨਜ਼ਰ ਆ ਰਿਹਾ ਤੇ ਜਿਹੜੇ ਇੱਥੇ ਦੇ ਮੌਜੂਦਾ ਦੁੱਧ ਉਤਪਾਦਕ ਨੇ, ਜਿਹੜੇ ਦਿੰਦੇ ਨੇ VERKA ਨੂੰ ਦੁੱਧ ਪਾਉਂਦੇ ਨੇ, ਤਾਂ ਉਹਨਾਂ ਦਾ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। VERKA ਦਾ ਜਿਹੜੀ VERKA ਡੇਅਰੀ ਇੱਥੇ ਬਣਾਈ ਗਈ, ਉਸ ਨੂੰ ਬੰਦ ਕੀਤਾ ਗਿਆ। ਤਾਂ ਜਾਣਦੇ ਹਾਂ ਕੀ ਗੱਲਬਾਤ ਕੀ ਆ। ਫਿਲਹਾਲ ਤਸਵੀਰਾਂ ਦੇਖ ਸਕਦੇ ਹੋ, ਪਿੱਛੇ ਵੱਡੇ ਪੱਧਰ ਤੇ ਲੋਕ ਪਰੇਸ਼ਾਨ ਨੇ। ਜਿਹੜੇ ਲੋਕ ਜ਼ਿਮੀਂਦਾਰ ਲੋਕ ਜਿਹੜੇ ਦੁੱਧ ਪਾਉਂਦੇ ਨੇ, ਉਹ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਗੱਲਬਾਤ ਦੀ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਗੱਲ ਕਰਦੇ ਹਾਂ, ਇੱਥੇ ਬਾਈ ਜੀ ਮੌਜੂਦ ਆ ਸਾਡੇ ਨਾਲ। ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਡਾਕਟਰ ਗੁਰਦੀਪ ਸਿੰਘ ਹੈ ਜੀ।
ਕੀ ਗੱਲਬਾਤ ਹੈ ਜਿਹੜਾ ਤੁਸੀਂ ਦੁੱਧ ਦੀ ਡੇਅਰੀ ਬੰਦ ਹੋਈ ਆ, ਵਿਵਾਦ ਹੋਇਆ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਕਹਿਣਾ?
ਸਾਡਾ ਜਿਹੜਾ ਦੁੱਧ ਹੈ ਜੀ, ਰੋਜ਼ ਦੀ ਕਲੈਕਸ਼ਨ ਹੈ ਜਿਹੜੀ ਸਾਡੀ ਤੇਰਾਂ ਤੋਂ ਚੌਦਾਂ ਕੁਇੰਟਲ ਦੁੱਧ ਹੈ ਜੀ ਸਾਡਾ ਤਕਰੀਬਨ, ਤੇ ਉਸ ਨੂੰ VERKA ਨੇ ਅਚਨਚੇਤ ਬਿਨਾਂ ਕੋਈ ਰੀਜ਼ਨ ਤੋਂ ਬੰਦ ਕਰ ਦਿੱਤਾ ਗਿਆ। ਤੇ ਅਸੀਂ ਇਸ ਮਸਲੇ ਦੇ ਲਈ ਸੁਲਝਾਉਣ ਦੇ ਲਈ ਸਾਡੇ ਪਿੰਡ ਤੋਂ ਇਕੱਠੇ ਹੋ ਕੇ ਬੰਦੇ ਗਏ ਵੀ ਆ ਜੀ VERKA ਦੇ ਵਿੱਚ, ਤੇ ਉੱਥੋਂ ਜਿਹੜਾ ਅ VERKA ਦੇ ਜਿਹੜੇ ਮੈਨੇਜਰ ਆ, ਜਾਂ ਮੈਨੂੰ ਮਤਲਬ ਕਨਫਰਮ ਨਹੀਂ ਹੈ ਕੌਣ ਆ ਉਹ, ਤੇ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਤੁਹਾਡਾ ਦੁ- ਜਿਹੜਾ VERKA dairy ਹੈ ਉਹਨੂੰ ਦਸ ਦਸ ਦਿਨ ਦਾ ਹੋਰ ਸਮਾਂ ਦੇ ਦਿੰਦੇ ਆ, ਜਿਹੜਾ ਤੁਹਾਡਾ ਮਸਲਾ ਹੈ ਉਹ ਸੁਲਝ ਜਾਵੇ। ਪਰ ਐਕਚੁਅਲ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਸ ਰੀਜ਼ਨ ਕਰਕੇ ਸਾਡਾ ਜਿਹੜਾ ਦੁੱਧ ਦੀ ਕਲੈਕਸ਼ਨ ਉਹ ਬੰਦ ਕਰੀ ਹੈ VERKA ਨੇ VERKA ਨੇ।
ਇਹ ਪਹਿਲਾਂ ਵੀ ਬੰਦ ਕਰ ਦਿੱਤਾ ਕਿ ਹੁਣੇ ਹੁਣੇ ਕੀਤਾ?
ਨਹੀਂ, ਹੁਣੀ ਹੁਣੀ ਦੋ ਮਹੀਨੇ ਹੋ ਗਏ ਜੀ ਸਾਡੀ ਜਿਹੜੀ ਡੈਰੀ ਚੱਲਦੀ ਨੂੰ। ਇੱਕ ਨਵੰਬਰ ਨੂੰ ਡੈਰੀ ਹੈ ਜਿਹੜੀ ਸ਼ੁਰੂ ਹੋਈ ਤੀ ਜੀ, ਤੇ ਆਹ ਕੱਲ ਤੋਂ ਬੰਦ ਕਰ ਦਿੱਤੀ ਹੈ।
ਨਹੀਂ, ਕੋਈ ਉਹਨਾਂ ਵੱਲੋਂ ਰੀਜਨ ਤੁਹਾਨੂੰ ਦੱਸਿਆ ਨਹੀਂ ਗਿਆ?
ਨਹੀਂ, ਕੋਈ ਰੀਜ਼ਨ ਨਹੀਂ ਦੱਸਿਆ ਗਿਆ, ਪੋਲੀਟੀਕਲ ਰੀਜ਼ਨ ਦੱਸਦੇ ਆ, ਪੋਲੀਟੀਕਲ ਪ੍ਰੈਸ਼ਰ ਹੈ ਜਿਹਦੇ ਕਰਕੇ।
ਨਹੀਂ, ਦੁੱਧ ਤੇ ਵੀ ਹੁਣ ਸਿਆਸਤਾਂ ਹੋਣਗੀਆਂ।
ਹਾਂਜੀ ਹਾਂਜੀ ਜੀ, ਇਹ ਨਹੀਂ ਪਤਾ ਹੈਗਾ ਕੀ ਕਰਨਗੇ ਇਹ।
ਹੂੰ। ਤੇ ਕੀ ਲੱਗਦਾ ਕੀ ਹੈ, ਕਿੰਨਾ ਦੁੱਧ ਜਿਹੜਾ ਰੋਜ਼ ਖਰਾਬ ਹੋ ਰਿਹਾ ਹੁਣ
ਤੇਰਾਂ ਤੋਂ ਚੌਦਾਂ ਕੁਇੰਟਲ ਦੁੱਧ ਹੈ ਜੀ ਅਮਰ।
ਡੇਲੀ ਦਾ?
ਹਾਂਜੀ ਹਾਂਜੀ ਬਿਲਕੁਲ। ਉਹਦੇ ਵਿੱਚ ਕਿਲੋ ਕਿਲੋ ਦੋ ਕਿਲੋ ਵਾਲੇ ਦੁੱਧ ਵਾਲੇ ਵੀ ਜੁੜੇ ਹੋਏ ਆ ਤੇ ਫਾਰਮਰ ਵੀ ਜੁੜੇ ਹੋਏ ਆ ਜੀ। ਤੇ ਸਾਨੂੰ ਵਿਦਆਊਟ ਐਨੀ ਨੋਟਿਸ, ਰਿਟਨ ਦੇ ਵਿੱਚ ਕੋਈ ਨੋਟਿਸ ਨਹੀਂ ਆਇਆ ਹੈਗਾ। ਬਸ ਸਾਨੂੰ ਕਾਲ ਆਉਂਦੀ ਹੈ ਐਮਪੀਐਸ ਰਜਿੰਦਰ ਸਿੰਘ ਦੀ ਤੇ ਵੀ ਤੁਹਾਡਾ ਕੱਲ ਤੋਂ ਜਿਹੜੀ ਕਲੈਕਸ਼ਨ ਹੈ ਨਾ ਦੁੱਧ ਦੀ ਨਹੀਂ ਹੋਊਗੀ।
ਕਿੰਨੇ ਦਿਨ ਹੋ ਚੁੱਕੇ ਆ ਜੀ?
ਇਹ ਕੱਲ ਨੂੰ ਜੀ, ਕੱਲ ਤੋਂ। ਅੱਜ ਮਾਰਨਿੰਗ ਟਾਈਮ ਅਸੀਂ ਦੁੱਧ ਜਿਹੜਾ ਹੈ ਅਸੀਂ ਮਤਲਬ ਪ੍ਰਾਈਵੇਟ ਸੈਕਟਰ ਨੂੰ ਪਾਉਣ ਲਈ ਮਜਬੂਰ ਹੋਏ ਹਾਂ।
ਕੱਲ੍ਹ ਤੋਂ ਜਾਣੀ ਬੰਦ।
ਦੱਸੋ ਅਸੀਂ ਕੀ ਕਰੀਏ? ਛੇ ਛੇ ਸੱਤ ਤੋਂ ਲੈ ਕੇ ਸਾਢੇ ਸੱਤ ਕੁਇੰਟਲ ਦੁੱਧ ਸੀ ਸਾਡੇ ਕੋਲ ਮਾਰਨਿੰਗ ਟਾਈਮ। ਅਸੀਂ ਉਹਨੂੰ ਕਰਦੇ ਕੀ ਜੀ? ਡੋਲੀਏ ਜੀ ਮੱਝਾਂ, ਪਸ਼ੂ ਜਾਂ ਗਾਵਾਂ ਜਾਂ ਮੱਝਾਂ ਵੇਚ ਦਈਏ ਜੀ? ਦੱਸੋ ਜੀ।
ਕਿ ਜ਼ਿਆਦਾਤਰ ਤਾਂ ਲੋਕ ਇੱਥੇ ਦੁੱਧ ਦੇ ਸਹਾਰੇ ਹੀ, ਕਹਿਣ ਦਾ ਮਤਲਬ ਆਪਣਾ ਰੋ- ਰੋਟੀ ਰੋਜੀ ਚਲਾ ਰਹੇ ਨੇ।
ਬਹੁਤ ਬਹੁਤ ਬੰਦੇ ਆ ਜੀ, ਬਿਲਕੁਲ ਜੀ ਬਿਲਕੁਲ, ਸਭ ਦੀ ਰੋਜੀ ਰੋਟੀ ਹੈ ਜਿਹੜੀ ਦੁੱਧ ਨਾਲ ਚੱਲਦੀ ਹੈ। ਸਹਿਕਾਰੀ ਧੰਦਾ ਜੀ ਸਾਡਾ।
ਪੇਂਡੂ ਏਰੀਆ ਕਾਰਨ ਵੀ ਦੁੱਧ ਨਾਲ ਹੀ ਸਾਰੇ ਚੱਲਦੇ ਨੇ ਲੋਕ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਦੇਖੋ ਜੀ, ਜੇ VERKA ਜਿਹੜਾ ਸਾਡਾ ਪਲਾਂਟ ਹੈ, VERKA ਦੇ ਵਿੱਚ ਦੁੱਧ ਹੀ ਨਹੀਂ ਜਾਊਗਾ, ਉਹ ਬੰਦ ਹੋਊਗਾ ਕਿਸੇ ਟਾਈਮ, ਇਹ ਪ੍ਰਾਈਵੇਟ ਸੈਕਟਰ ਹੀ ਖੋਲਣਗੇ ਕਿਆ? ਕਿਆ ਮਤਲਬ VERKA private sector ਨੂੰ ਪ੍ਰਮੋਟ ਕਰਦੀ ਹੈ ਜੀ?
ਕੋਈ ਜਾਣਕਾਰੀ ਤੁਹਾਨੂੰ ਦਿੱ- ਦਿੱਤੀ ਨਹੀਂ ਗਈ ਪੁਖਤਾ ਵੀ ਅਸੀਂ ਕਿਉਂ ਬੰਦ ਕਰ ਰਹੇ ਹਾਂ?
ਨਹੀਂ, ਕੋਈ ਨਹੀਂ, ਨਾ ਸਾਨੂੰ ਰਿਟਰਨ, ਹਾਂਜੀ, ਨਾ ਸਾਨੂੰ ਰਿਟਰਨ ਦੇ ਵਿੱਚ ਕੋਈ ਨੋਟਿਸ ਹੈ।
ਕੋਈ ਉਹਨਾਂ ਦੇ ਜੀਐਮ ਵਗੈਰਾ ਇੱਥੇ ਆਉਂਦੇ ਨੇ ਕੋਈ ਦੱਸਣ ਵਗੈਰਾ ਜਾਂ ਕੁਝ ਹੋਰ ਗੱਲਬਾਤ ਕਰਦੇ ਤੁਹਾਡੇ ਨਾਲ?
ਨਹੀਂ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ ਹੈ।
ਹੂੰ।
ਗੱਲਬਾਤ ਇਹ ਸਿਰਫ ਸਡਨਲੀ ਹੋਈ ਹੈ ਜੀ ਕੱਲ। ਹਾਂ।
ਠੀਕ।
ਇਹ ਤੁਸੀਂ ਕਿਵੇਂ ਦੇਖਦੇ ਹੋ ਕਿ ਉਹ ਜ਼ਿਆਦਾਤਰ ਤਾਂ ਜਿਹੜੇ ਗਰੀਬ ਤਬਕਾ ਦੁੱਧ ਦੇ ਸਹਾਰੇ ਹੀ ਆਪਣਾ ਜੀਵਨ ਬਤੀਤ ਕਰਦਾ, ਰੋਟੀ ਰੋਟੀ ਕਮਾਉਂਦੇ ਨੇ, ਜੇਕਰ ਉਹ ਵੀ ਬੰਦ ਹੋ ਜਾਂਦਾ ਤਾਂ ਫਿਰ ਕੀ ਕਰਨਗੇ ਲੋਕ?
ਬਹੁਤ ਜਿਹੜੀ ਦੁੱਖ ਦੀ ਗੱਲ ਆ, ਇਹ ਜਿਹੜੀ ਰਾਜਨੀਤੀ ਆ ਉਹ ਉਸ ਸੈਕਟਰ ਦੇ ਵਿੱਚ ਪਹੁੰਚ ਗਈ ਜਿਹੜੇ ਲੋਕਾਂ ਦੇ ਗਰੀਬ ਲੋਕ, ਕਿਉਂਕਿ ਜਿਹੜਾ ਸਾਡਾ ਏਰੀਆ ਇਹਦੇ ਵਿੱਚ ਦੋ ਕਿੱਲੋ ਤੋਂ ਲੈ ਕੇ ਤਿੰਨ ਕਿੱਲੇ ਕੋਈ ਛੋਟੇ ਜ਼ਿਮੀਂਦਾਰ ਆ, ਜਿਨ੍ਹਾਂ ਦਾ ਜ਼ਿਆਦਾਤਰ ਗੁਜ਼ਾਰਾ ਜਿਹੜਾ ਦੁੱਧ ਦੇ ਧੰਦੇ ਤੇ ਹੁੰਦਾ।
ਹੂੰ।
ਪਰ ਜੇ ਇਹੋ ਜਿਹੀ ਸਿਆਸਤ ਹੁਣ ਡਾਇਰੀਆਂ ਤੱਕ ਹੋ ਗਈ ਤਾਂ ਕਿਵੇਂ ਲੋਕਾਂ ਦਾ ਗੁਜ਼ਾਰਾ ਹੋਊਗਾ? ਅੱਜ ਦੇਸ਼ ਦੇ ਵਿੱਚ ਸਾਰਾ ਇਹ ਗੱਲ ਚੱਲ ਰਹੀ ਹੈ ਵੀ ਨਕਲੀ ਦੁੱਧ ਬਣਦਾ।
ਬਿਲਕੁਲ।
ਅੱਜ ਪਿਓਰ ਅਸਲੀ ਦੁੱਧ ਲੈਣ ਤੋਂ ਮਨਾ ਕਰਿਆ VERKA.
ਹੂੰ।
ਜੀਐਮ ਹੋ ਗਏ, ਐਮਐਮਪੀ ਹੋ ਗਏ, ਦਰਸ਼ਨ ਸਿੰਘ ਜੀਐਮ, ਅਸੀਂ ਮਿਲੇ ਸਾਰੇ, ਉਹ ਕਹਿੰਦੇ ਜੀ ਪੋਲੀਟੀਕਲ ਪ੍ਰੈਸ਼ਰ ਆ, ਅਸੀਂ ਦੱਸ ਨਹੀਂ ਸਕਦੇ, ਇਹਨੂੰ ਬੰਦ ਕਰ।
ਇਹ ਪੋਲੀਟੀਕਲ ਪ੍ਰੈਸ਼ਰ ਪਿਆ ਕਾਹਤੋਂ ਪਿਆ ਜੀ? ਕੁਛ ਨਜ਼ਰ ਆ ਤੁਹਾਨੂੰ, ਪਿੰਡ ਵਾਲਿਆਂ ਨੂੰ ਲੱਗਿਆ ਹੋਣਾ ਪਤਾ ਕੁਛ?
ਆ ਜਿਹੜੀ ਪਿਛਲੀ ਜਿਹੜੀ ਇਲੈਕਸ਼ਨ ਲੰਘੀ ਬਲਾਕ ਸਮਿਤੀ ਦੀ, ਇਹਦੇ ਵਿੱਚ ਉਹ ਕਹਿੰਦੇ ਸਾਡੀ ਵੋਟ ਘਟ ਗਈ
ਅੱਛਾ।
ਆਮ ਆਦਮੀ ਪਾਰਟੀ ਦੀ, ਇਸ ਲਈ ਕਹਿੰਦੇ ਸਾਡੇ ਕੋਲ ਪੋਲੀਟੀਕਲ ਪ੍ਰੈਸ਼ਰ ਆ, ਦੱਸਦੇ ਹੈ ਨਹੀਂ।
ਹੂੰ।
ਅਸੀਂ ਕਿਹਾ ਵੀ ਦੱਸੋ, ਨਾ ਤਾਂ ਲਾਓ ਕਿਸੇ, ਕਹਿੰਦੇ ਨਹੀਂ ਦੱਸ ਸਕਦੇ ਅਸੀਂ, ਇਹਦੇ ਸਰਕਲ ਦੇ ਵਿੱਚ ਆ, ਸਰਕਾਰ ਦੇ ਵਿੱਚ, ਅਸੀਂ ਦੱਸਣਾ ਜਿਹੜਾ ਉਹਨਾਂ ਨੇ ਮੁਨਾਸਬ ਨਹੀਂ ਸਮਝਿਆ।
ਤੇ ਹੋਰ ਵੀ ਕਾਫੀ ਲੋਕ ਨੇ ਜਿਹੜੇ ਨਾਲ ਉੱਥੇ ਕੰਮ ਕਾਰ ਕਰਦੇ ਨੇ ਤੁਹਾਡੇ ਦੁੱਧ ਨਾਲ। ਇੱਥੇ ਡੇਲੀ ਦਾ ਚੌਦਾਂ ਤੋਂ ਪੰਦਰਾਂ ਕੁਇੰਟਲ ਜਿਹੜਾ ਦੁੱਧ ਖਰਾਬ ਹੁੰਦਾ, ਉਹ ਫਿਰ ਕਿੱਥੇ ਜਾਂਦਾ?
ਬਿਲਕੁਲ।
ਫਿਰ ਜਾਂ ਤੁਸੀਂ ਪ੍ਰਾਈਵੇਟ ਸੈਕਟਰ ਨੂੰ ਪਾਉਣ ਲੱਗ ਸ਼ੁਰੂ ਕਰਤਾ?
ਕੱਲ ਉਹਨਾਂ ਨੇ ਅਚਨਚੇਤੀ ਜਿਹੜਾ ਨਾਦਰਸ਼ਾਹੀ ਫਰਮਾਨ ਜਾਰੀ ਕਰਿਆ,
ਡੋਲ ਤਾਂ ਸਕਦੇ ਨਹੀਂ, ਪ੍ਰਾਈਵੇਟ ਨੂੰ ਪਾਵਾਂਗੇ।
ਹੂੰ।
ਐਮਪੀਐਸ ਰਜਿੰਦਰ ਸਿੰਘ ਦਾ ਫੋਨ ਆਇਆ ਵੀ ਅਸੀਂ ਦੁੱਧ ਨਹੀਂ ਲੈਣਾ, ਤਾਂ ਸਾਰੇ ਲੋਕ ਇੰਨਾ ਦੁੱਧ ਵੀ ਕਿੱਥੇ ਰੱਖਣ, ਕਿਉਂਕਿ ਜਿਹੜਾ ਗੁਜ਼ਾਰਾ ਲੋਕ ਦਸ ਦਿਨ ਬਾਅਦ ਪੈਸੇ ਆਉਂਦੇ ਆ, ਉਹ ਆਪਣਾ ਖਰਚ ਚਲਾਉਂਦੇ ਆ, ਬੱਚਿਆਂ ਦੀ ਫੀਸ ਹੋ ਗਈ, ਚੁੱਲ੍ਹੇ ਦਾ ਖਰਚਾ ਹੋ ਗਿਆ, ਤਾਂ ਹੀ ਚੱਲਦਾ।
ਹੂੰ। ਬਿਲਕੁਲ।
ਤੇ ਉਹ ਫਿਰ ਮਜਬੂਰ ਆ ਲੋਕ ਵੀ, ਜਾਣ ਤਾਂ ਜਾਣ ਕਿੱਥੇ।
ਹੂੰ। ਜੀ, ਬਹੁਤ ਧੰਨਵਾਦ। ਇੱਧਰ ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ, ਤੁਹਾਡਾ ਕੀ ਕਹਿਣਾ ਹੈ?
ਇਹ ਸਾਡੇ ਸੈਕਟਰੀ ਸਾਹਿਬ ਹੈ।
ਹਾਂਜੀ, ਮੈਂ ਬਤੌਰ ਸੈਕਟਰੀ ਜੀ ਇੱਥੇ ਮਿਲਕ ਦੀ ਕਲੈਕਸ਼ਨ ਕਰਦਾ। ਇਹ ਬਹੁਤ ਮੰਦਭਾਗੀ ਗੱਲ ਹੈ ਜੀ, ਜਿਹੜੀ ਚੀਜ਼ ਨੂੰ ਆਪਾਂ ਅੰਮ੍ਰਿਤ ਕਹਿੰਦੇ ਹਾਂ ਦੁੱਧ ਨੂੰ, ਉਹਨੂੰ VERKA role ਰਿਹਾ ਇੱਕ ਤਰੀਕੇ ਦਾ। ਇੱਕ ਪਾਸੇ ਤਾਂ ਜਿਹੜੀ ਸਰਕਾਰ ਹੈ ਉਹ ਕਹਿੰਦੀ ਹੈ ਵੀ ਜਿਹੜੀ VERKA ਉਹਨੂੰ ਅਸੀਂ ਨੈਕਸਟ ਲੈਵਲ ਤੇ ਲੈ ਕੇ ਜਾਣਾ, ਪਰ ਦੂਜੇ ਪਾਸੇ ਸਾਡੀ ਜਿਹੜੀ ਸੁਸਾਇਟੀ ਇਹਦਾ ਲਗਭਗ ਚੌਦਾਂ ਕੁਇੰਟਲ ਦੁੱਧ ਹੈ ਜਿਹੜਾ ਉਹ ਕਹਿ ਰਹੇ ਆ ਵੀ ਅਸੀਂ ਖਰੀਦ ਨਹੀਂ ਸਕਦੇ, ਅਸੀਂ ਲੈਣਾ ਨਹੀਂ, ਬਿਨਾਂ ਕੋਈ ਆਬਜੈਕਸ਼ਨ ਨਹੀਂ, ਕੋਈ ਦੁੱਧ 'ਚ ਖਰਾਬੀ ਨਹੀਂ ਹੈ, ਫੇਰ ਵੀ ਬਿਨਾਂ ਕਿਸੇ ਰਿਟਨ ਨੋਟਿਸ ਤੋਂ ਸਾਨੂੰ।
ਤੁਸੀਂ ਤਾਂ ਸੈਕਟਰੀ ਹੋ, ਤੁਹਾਨੂੰ ਤਾਂ ਜਾਣਕਾਰੀ ਦਿੱਤੀ ਹੋਣੀ ਉਹਨਾਂ ਨੇ ਵੀ ਕਿਉਂ ਇਹ ਚੀਜ਼ ਬੰਦ ਕੀਤੀ ਜਾ ਰਹੀ ਹੈ ਦੁੱਧ ਨੂੰ।
ਨਹੀਂ ਜੀ, ਇਹੀ ਗੱਲ ਦਾ ਪਤਾ ਕਰਨ ਵਾਸਤੇ ਅਸੀਂ VERKA ਮਿਲਕ ਪਲਾਂਟ ਮੋਹਾਲੀ ਗਏ ਸੀਗੇ ਜੀ। ਉਹਨਾਂ ਨਾਲ ਗੱਲ ਹੋਈ ਹੈ ਜੀਐਮ ਸਾਹਿਬ ਨਾਲ, ਤੇ ਪਹਿਲਾਂ ਤਾਂ ਉਹਨਾਂ ਨੇ ਵੀ ਇਹੀ ਦੱਸਿਆ ਵੀ ਪੋਲੀਟੀਕਲ ਪ੍ਰੈਸ਼ਰ ਬਹੁਤ ਜ਼ਿਆਦਾ, ਤਾਂ ਕਰਕੇ ਤਾਂ ਤੁਸੀਂ ਇਹਨੂੰ ਬੰਦ ਕਰ ਦਿਓ ਅਦਾਰੇ ਨੂੰ। ਫਿਰ ਅਸੀਂ ਉਹਨੂੰ ਪੁੱਛਿਆ ਵੀ ਦੁੱਧ ਲੈ ਕੇ ਅਸੀਂ ਕਿੱਥੇ ਜਾਵਾਂਗੇ? ਉਹ ਕਹਿੰਦੇ ਵੀ ਜਿੱਥੇ ਮਰਜ਼ੀ ਪਾ ਪਾ ਸਕਦੇ ਹੋ ਤੁਸੀਂ, ਵੀ ਅਸੀਂ ਨਹੀਂ ਤੁਹਾਡਾ ਦੁੱਧ ਪਵਾ ਸਕਦੇ।
ਕਿ ਜੇਕਰ ਉਹ ਦੁੱਧ ਇੱਥੋਂ ਨਹੀਂ ਲਿਜਾਇਆ ਗਿਆ, VERKA ਵੱਲੋਂ ਨਹੀਂ ਲਿੱਤਾ ਗਿਆ, ਤਾਂ ਤੁਹਾਡਾ ਅਗਲਾ ਸਟੈਪ ਕੀ ਹੋਵੇਗਾ?
ਅਗਲਾ ਸਟੈਪ ਜੀ, ਅਸੀਂ ਤਾਂ ਦੇਖੋ ਲੋਕ VERKA ਦੇ ਅਦਾਰੇ ਨਾਲ ਜੁੜੇ ਆ, ਉਹਨਾਂ ਨੂੰ ਦੁੱਧ ਪਾਉਣਾ ਚਾਹੁੰਦੇ ਆ, ਪਰ ਜੇ ਹੁਣ ਨਹੀਂ ਉਹ ਲੈ ਰਹੇ ਦੁੱਧ, ਖਰੀਦ ਰਹੇ, ਅਸੀਂ ਫਿਰ ਕੋਈ ਹੋਰ ਅਦਰ ਸੈਕਟਰ ਨੂੰ, ਕਿਸੇ ਹੋਰ ਸੁਸਾਇਟੀ ਨੂੰ ਜਾਂ ਪ੍ਰਾਈਵੇਟ ਸੈਕਟਰ ਨੂੰ ਦੁੱਧ ਦੇਵਾਂਗੇ ਜੀ।
ਬਹੁਤ ਧੰਨਵਾਦ। ਸਰ, ਕੀ ਕਾਰ ਕੀ ਦਿੱਕਤ ਕੀ ਆਈ ਹੈ ਸਰ ਜਿਹੜਾ ਇਹ ਦੁੱਧ ਬੰਦ ਕਰ ਦਿੱਤਾ ਗਿਆ? ਤੁਸੀਂ ਮੌਜੂਦਾ ਡਾਇਰੈਕਟਰ ਹੋ, ਤੁਹਾਨੂੰ ਜਾਣਕਾਰੀ ਹੋਣੀ ਇਸ ਚੀਜ਼ ਦੀ।
ਕਾਰਨ ਤਾਂ ਦੇਖੋ ਇਹ ਧੱਕਾ ਹੈ ਪਿੰਡ ਗੈਲ ਵੀ ਇਲੈਕਸ਼ਨ ਆਉਂਦੀਆਂ ਜਾਂਦੀਆਂ ਰਹਿੰਦੀਆਂ, ਠੀਕ ਹੈ, ਲੋਕਤੰਤਰ ਹੈ, ਹਰ ਬੰਦੇ ਨੂੰ ਅਧਿਕਾਰ ਹੈ ਵੀ ਜਿਹੜਾ ਮਰਜ਼ੀ ਜਿਹਨੂੰ ਮਰਜ਼ੀ ਵੋਟ ਪਾਵੇ।
ਅੱਛਾ ਜੀ।
ਇੱਥੇ ਪਿੰਡ ਤੋਂ ਹੀ ਦੋ ਕੈਂਡੀਡੇਟ ਖੜੇ ਤੇ ਦੋ ਲੇਡੀਜ਼ ਖੜੀਆਂ ਤੀਆਂ ਇਲੈਕਸ਼ਨਾਂ ਦੇ ਵਿੱਚ, ਇੱਕ ਝਾੜੂ ਕੰਨੀ ਤੇ ਖੜੀ ਤੀ, ਇੱਕ ਕਾਂਗਰਸ ਕੰਨੀ ਤੇ ਖੜੀ ਤੀ। ਜਿਹੜੀ ਝਾੜੂ ਕੰਨੀ ਤੇ ਖੜੀ ਤੀ ਉਹ ਸੱਤ ਸੌ ਵੋਟ ਗੱਲ ਹਾਰ ਗਈ, ਢਾਈ ਸੌ ਵੋਟ ਗੱਲ ਇਸ ਪਿੰਡ ਤੋਂ ਵੀ ਹਾਰ ਗਈ। ਡੈਰੀ ਦਾ ਇਲੈਕਸ਼ਨ ਦਾ ਕੋਈ ਕੰਸਰਨ ਨਹੀਂ ਹੈ। ਦੇਖੋ, ਜਿਹਨੂੰ ਬੰਦੇ ਚੰਗੇ ਲੱਗੇ, ਕੈਂਡੀਡੇਟ ਚੰਗਾ ਲੱਗਿਆ, ਉਹਨਾਂ ਨੂੰ ਵੋਟ ਪਾਤੀ। ਹਰ ਪਿੰਡ ਵਿੱਚ ਜਿੱਤ ਹਾਰ ਹੋਈ ਹੈ। ਜਿਹੜੀ ਉਹ ਹਾਰੀ ਹੈ ਜਨਾਨੀ, ਉਹਦੇ ਘਰ ਵਾਲਾ ਸਰਪੰਚ ਹੈ ਮੌਜੂਦਾ, ਉਹ ਇਸ ਪਿੰਡ ਵਿੱਚੋਂ ਪਹਿਲਾਂ ਢਾਈ ਸੌ ਦੀ ਲੀਡ ਗਏ, ਡੇਢ ਸਾਲ ਪਹਿਲਾਂ ਇਲੈਕਸ਼ਨਾਂ ਹੋਈਆਂ, ਜਿੱਤਿਆ। ਉਹਦੇ ਵਧੀਆ ਕੰਮਾਂ ਨੂੰ ਨਾ ਦੇਖਦੇ ਹੋਏ ਪਿੰਡ ਤੋਂ ਐਂਟੀ ਹੋ ਗਿਆ। ਐਂਟੀ ਹੋ ਕੇ ਇਸ ਪਿੰਡ ਵਿੱਚੋਂ ਹੀ ਉਹ ਢਾਈ ਸੌ ਵੋਟ ਗੱਲ ਸਰਪੰਚ ਜਿੱਤਿਆ ਤਾਂ ਢਾਈ ਸੌ ਵੋਟ ਗੱਲ ਉਹਦੀ ਘਰ ਵਾਲੀ ਡੇਢ ਸਾਲ ਬਾਅਦ ਉਹ ਹਾਰ ਗਈ। ਉਹਦੀ ਮਾੜੀ ਕਾਰਜਕਾਰੀ ਦੇਖ ਕੇ ਲੋਕ ਉਹਦੇ ਪਿੱਛੇ ਹਟ ਗਏ। ਉਹ ਹੁਣ ਨੁਕਸ ਕੱਢਦੇ ਆ ਡੈਰੀ 'ਚ। ਪ੍ਰੋਡਿਊਸਰਾਂ ਦਾ ਕਿਆ ਮਤਲਬ ਕਸੂਰ ਹੈ? ਪ੍ਰੋਡਿਊਸਰ ਦੁੱਧ ਮਾਲਕ ਜਿਹਨੂੰ ਮਰਜ਼ੀ ਵੋਟ ਪਾਵੇ। ਪਿੰਡ ਵਿੱਚ ਦੋ ਡੈਰੀਆਂ ਹੈ, ਜਿਹੜਾ ਚੰਗਾ ਲੱਗਦਾ ਹੈ ਅਗਲਾ ਉੱਥੇ ਦੁੱਧ ਪਾਉਂਦਾ। ਦੂਜੀ ਡੈਰੀ ਦੇ ਵਿੱਚ ਦੋ ਸੌ ਲੀਟਰ ਦੁੱਧ ਹੈ, ਇਹ ਡੈਰੀ ਦੇ ਵਿੱਚ ਦੋਵੇਂ ਟਾਈਮ ਦਾ ਚੌਦਾਂ ਸੌ ਲੀਟਰ ਦੁੱਧ ਹੈ। ਕਿੱਡਾ ਬੜਾ ਪਿੰਡ ਗੱਲ ਧੱਕਾ ਕਰਿਆ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਤੁਸੀਂ ਅੱਖਾਂ ਵਿੱਚ ਹੀ ਬੈਠੇ ਆ, ਤੁਸੀਂ ਕਿਆ ਦੇਖਦੇ ਆ? ਇੱਕ ਪਾਸੇ ਆਪਾਂ ਕਹਿੰਦੇ ਆ ਵੀ ਆਪਣਾ ਮੁੱਲ ਪੰਜਾਬ ਵਿੱਚ ਬਸਣ ਆਉਣ ਨਹੀਂ ਦੇਣੀ, ਉਹਦੇ ਪੈਰ ਪਸਾਰਨ ਨਹੀਂ ਦੇਣੇ ਹੈਗੇ। ਦੂਜੇ ਪਾਸੇ ਆਪਣਾ ਕੋਆਪਰੇਟਿਵ ਅਦਾਰਾ ਹੈ, ਲੋਕਾਂ ਦਾ ਅਦਾਰਾ ਹੈ, ਲੋਕਾਂ ਨੇ ਇਹ ਮੈਂਬਰ ਬਣਾਏ ਹੋਏ ਆ, ਡਾਇਰੈਕਟਰ ਬਣਾਏ ਹੋਏ ਆ, ਕਮੇਟੀਆਂ ਦੇ ਪ੍ਰਧਾਨ ਬਣਾਏ ਹੋਏ ਆ, ਠੀਕ ਹੈ, ਉਹਨੂੰ ਖਤਮ ਕਰਨ ਲੱਗੇ ਹੋਏ ਆ। ਚੌਦਾਂ ਸੌ ਲੀਟਰ ਵਾਲੀ ਡੈਰੀ ਬੰਦ ਕਰਤੀ, ਪ੍ਰੋਡਿਊਸਰ ਕਿੱਥੇ ਜਾਵੇ? ਚੌਦਾਂ ਸੌ ਲੀਟਰ ਕਿਤੇ ਟੋਭੇ 'ਚ ਪਾਉਣ? ਬੜਾ ਧੱਕਾ ਕਰਿਆ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਵੀ ਜਿਹੜੇ ਅਧਿਕਾਰੀਆਂ ਨੇ ਕਰਿਆ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਦੇਖਿਆ ਜਾਵੇ ਕਿਹੜੀ ਗੱਲ। ਕਿਆ ਦੁੱਧ ਮੈਂ ਇਹਦਾ ਮੈਂ ਬਣਾਵਟੀ ਦੁੱਧ ਹੈ, ਕੈਮੀਕਲ ਦਾ ਦੁੱਧ ਹੈ, ਚੈੱਕ ਕਰਿਆ ਜਾਵੇ। ਚਾਰ ਸੌ ਲੀਟਰ ਦੁੱਧ ਮੱਝਾਂ ਦਾ ਹੈ, ਹਜ਼ਾਰ ਹਜ਼ਾਰ ਲੀਟਰ ਦੁੱਧ ਇਹਨਾਂ ਦਾ ਗਾਵਾਂ ਦਾ ਹੈ। ਐਡਾ ਬੜਾ ਪਿੰਡ ਦਾ ਧੱਕਾ ਹੋਇਆ। ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ। ਜੇ ਲੇਡੀ ਹਾਰ ਗਈ ਤਾਂ ਕਿ ਡੇਅਰੀਆਂ ਬੰਦ ਕਰ ਦੇਣੀਆਂ, ਸਾਰੇ ਪੰਜਾਬ ਦੀਆਂ ਕਰ ਦੇਣਗੇ। ਹੁਣ ਦੇਖੋ, ਜਿਹੜਾ ਇੱਥੇ ਜ਼ਿਲ੍ਹਾ ਵਿੱਚ ਮੈਂਬਰ ਖੜਿਆ ਤਾਂ ਉਹ ਸੱਤਰ ਪਿੰਡਾਂ ਚੋਂ ਹਾਰਿਆ, ਸੱਤਰ ਪਿੰਡਾਂ ਡੇਅਰੀਆਂ ਬੰਦ ਕਰ ਦੇਣਗੇ।
ਇਹ ਸਿਰ ਸਿਰ ਧੱਕਾ ਹੈ, ਅਮਰਾਲੀ ਪਿੰਡ ਗੱਲ ਧੱਕਾ ਹੈ, ਕੱਲ ਨੂੰ ਹੋਰ ਪਿੰਡਾਂ ਗੱਲ ਵੀ ਧੱਕਾ ਕਰਨਗੇ। ਇਹ ਬਹੁਤ ਬੜਾ ਧੱਕਾ ਹੈ, ਅਸੀਂ ਇਹ ਬਰਦਾਸ਼ਤ ਨਹੀਂ ਕਰਨਾ। ਭਗਵੰਤ ਮਾਨ ਜੀ ਨੂੰ ਕਹਿੰਦੇ ਆ, ਆ ਤਾਂ ਦੁਬਾਰੇ ਨਾ ਡੇਅਰੀ ਖੁਲਾਈ ਜਾਵੇ, ਨਹੀਂ ਲੋਕ ਸੜਕਾਂ ਪਰ ਆਉਣਗੇ, ਧਰਨੇ ਲਾਉਣਗੇ। ਇਹ ਧੱਕਾ ਅਸੀਂ ਨਹੀਂ ਚੱਲਣ ਦੇਣਾ। ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਲੋਕਤੰਤਰ ਰਾਜ ਹੈ, ਜਿਹਨੂੰ ਚੰਗਾ ਲੱਗਦਾ ਉਹਨੂੰ ਵੋਟਾਂ ਪਾਓ, ਜਿਹਨੂੰ ਜਿਹੜਾ ਚੰਗਾ ਨਹੀਂ ਲੱਗਦਾ ਉਹਨੂੰ ਨਾ ਪਾਓ। ਧੱਕੇ ਗੱਲ ਕੋਈ ਕਿਸੇ ਤੋਂ ਪਾਰਟੀ ਵੋਟ ਨਹੀਂ ਪਾ ਸਕਦੀ ਹੈਗੀ। ਇਹ ਨਿਰੇ ਨਿਰੇ ਧੱਕਾ ਕੀਤਾ ਅਮਰਾਲੀ ਪਿੰਡ ਗੱਲ। ਜੋ ਡੇਅਰੀ ਚੱਲਦੀ ਹੈ ਬਹੁਤ ਵਧੀਆ ਨੇ, ਡੇਅਰੀ ਚੱਲਦੀ ਹੈ, ਚੌਦਾਂ ਸੌ ਲੀਟਰ ਦੁੱਧ ਹੈ ਵਿੱਚ ਡੇਅਰੀ ਦੇ।
ਤੁਸੀਂ ਮੌਜੂਦਾ ਡਾਇਰੈਕਟਰ ਹੋ, ਤੁਸੀਂ ਸਾਨੂੰ ਜਾਣਕਾਰੀ ਦਿੰਦੇ ਹੋ?
ਮੈਂ ਮੌਜੂਦਾ ਡਾਇਰੈਕਟਰ ਹਾਂ, ਇਸ ਜ਼ੋਨ ਵੀ ਮੇਰਾ ਏਰੀਆ ਪੈਂਦਾ। ਸਾਨੂੰ ਬੜਾ ਦੁੱਖ ਹੈ। ਅੱਜ ਅਸੀਂ ਉੱਥੇ ਗਏ ਤੇ ਮੋਹਾਲੀ,
ਡਾਇਰੈਕਟਰ ਦੀ ਸੁਣਵਾਈ ਕਲਾਰਾ ਸਾਹਿਬ ਹੋਈ ਨਹੀਂ ਹੈਗੀ, ਤੁਸੀਂ ਉੱਪਰ ਗੱਲਬਾਤ
ਬਿਲਕੁਲ ਡਾਇਰੈਕਟਰਾਂ ਦੀ ਸੁਣਵਾਈ ਨਹੀਂ ਹੋਈ। ਅੱਜ ਉੱਥੇ ਸਾਰੇ ਡਾਇਰੈਕਟਰ ਸ੍ਰੀ ਅਖੰਡ ਪਾਠ ਦਾ ਨਵੇਂ ਸਾਲ ਕਰਕੇ ਭੋਗਤਾ VERKA ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਤੇ ਅਸੀਂ ਸ਼ੇਰਗਿੱਲ ਜੀ ਨੂੰ ਚੇਅਰਮੈਨ ਮਿਲਕ ਫੈਡ ਨੂੰ ਵੀ ਮਿਲੇ, ਸਾਰੇ ਡਾਇਰੈਕਟਰ ਸਾਹਿਬਾਨ ਨੂੰ ਅਸੀਂ ਬੇਨਤੀ ਕੀਤੀ ਵੀ ਇਹ ਨਜਾਇਜ਼ ਧੱਕਾ ਹੀ ਨਹੀਂ ਕਾ ਹੋਣਾ ਚਾਹੀਦਾ। ਚੌਦਾਂ ਸੌ ਲੀਟਰ ਇਹ ਜਿਹੜੇ ਪ੍ਰੋਡਿਊਸਰ ਨੇ ਕਿੱਥੇ ਲੈ ਕੇ ਜਾਣਗੇ ਦੁੱਧ ਨੂੰ? ਜੋ ਇੱਕ ਆਸ ਪਰ VERKA ਦੀ ਆਸ ਪਰ ਆਪਣੇ ਪਸ਼ੂ ਪਾਲਦੇ ਤੇ ਸਵੇਰੇ ਦੇਖੋ ਜਿਹੜਾ ਦੁੱਧ ਬਹੁਤ ਔਖਾ ਹੈ, ਜੋ ਦੁੱਧ ਇਕੱਠਾ ਕਰਨਾ, ਦੁੱਧ ਆਪਣੇ ਪਸ਼ੂ ਪਾਲਣਾ, ਸਵੇਰੀਆਂ ਉੱਠਣਾ, ਸਰਦਾਰ ਜੀ ਉੱਠ ਕੇ ਡੰਗਰਾਂ ਨੂੰ ਕੱਖ ਪਾਉਣਾ, ਨਲਾਉਣਾ, ਫਿਰ ਦੁੱਧ ਚੋਣਾ। ਇਹ ਤਾਂ ਦੇਖੋ ਜੇ ਨਾ ਸਰਕਾਰ ਇੱਕ ਹੋਰ ਪਾਸੇ ਨੂੰ ਜਾ ਰਹੀ, ਪੰਜਾਬ ਦੇ ਵਿੱਚ ਜਿਹੜਾ ਬਣਾਵਟੀ ਦੁੱਧ ਬਣਦਾ ਉਹਦੇ ਕੰਨੀ ਧਿਆਨ ਨਹੀਂ ਦੇ ਰਹੇ ਹੈਗੇ। ਦੁੱਧ ਦੋ ਸੌ ਰੁਪਏ ਕਿਲੋ ਨਹੀਂ ਮਿਲ ਸਕਦਾ। ਜਿੰਨੇ ਵੀ ਪੈਲਸ ਹੈ ਉਹਨਾਂ ਦੇ ਵਿੱਚ ਜਿਹੜਾ ਦੁੱਧ ਹੈ, ਜਿੰਨਾ ਪਨੀਰ ਹੈ, ਵਿਆਹਾਂ ਸ਼ਾਦੀਆਂ ਮਾ ਵਰਤਾ ਵਰਤਿਆ ਜਾ ਰਿਹਾ, ਸਾਰਾ ਬਣਾਵਟੀ ਹੈ। ਇੱਕ ਕਿਸਾਨ ਦੁੱਧ ਨੂੰ ਪੈਦਾ ਕਰਦਾ, ਇਹਨੂੰ ਬਚਦਾ ਕੁਛ ਨਹੀਂ ਵਿਚਾਰੇ ਨੂੰ, ਇਹਨੂੰ ਗੋਹਾ ਬਚਦਾ ਇੱਕ। ਬਹੁਤ ਫੀਡ ਮਹਿੰਗੀ ਹੋ ਗਈ, ਜੋ ਚਾਰਾ ਮਹਿੰਗਾ ਹੋ ਗਿਆ, ਹਜ਼ਾਰ ਰੁਪਇਆ ਤੂੜੀ ਹੋਈ ਹੋਈ ਹੈ, ਛੇ ਸੌ ਰੁਪਏ ਸੱਤ ਸੌ ਰੁਪਏ ਅੱਜ ਮੱਕੀ ਹੋਈ ਹੋਈ ਹੈ, ਅਚਾਰ ਹੋਇਆ ਵਾ ਛੇ ਸੌ ਸੱਤ ਸੌ ਰੁਪਏ ਕੁਆਂਟਲ। ਇਹ ਕਿਸਾਨ ਬਹੁਤ ਔਖਾ ਪੈਦਾ ਕਰ ਰਿਹਾ ਦੁੱਧ, ਉਹਦਾ ਮੁੱਲ ਫੇਰ ਨਹੀਂ ਕਿਸਾਨ ਨੂੰ ਮਿਲਿਆ, ਉੱਪਰ ਤੇ ਧੱਕੇ ਗੈਲ ਇਹ ਇੱਕ ਦੁੱਧਾਂ ਨੂੰ ਬੰਦ ਕਰ ਰਹੇ ਆ, ਡੇਅਰੀਆਂ ਬੰਦ ਕਰਨ ਲੱਗੇ ਪਏ, ਨਜਾਇਜ਼ ਧੱਕਾ, ਇਹ ਅਸੀਂ ਬਰਦਾਸ਼ਤ ਨਹੀਂ ਕਰਨਾ ਹੈਗਾ। ਅਸੀਂ ਸਾਰੇ ਡਾਇਰੈਕਟਰ ਵੀ ਅਸਤੀਫੇ ਦੇ ਦੂੰਗੇ, ਅਸੀਂ ਸੜਕਾਂ ਪਰ ਆਉਂਗੇ, ਅਸੀਂ ਇਹ ਪਿੰਡ ਦਾ ਧੱਕਾ ਨਹੀਂ ਹੋਣ ਦੇਣਾ ਹੈਗਾ। ਦੁਬਾਰੇ ਡੇਅਰੀ ਖੁਲਾਈ ਜਾਵੇ, ਜੇਕਰ ਪਹਿਲਾਂ ਚੱਲਦੀ ਸੀ ਜਾਂ ਇਹਨਾਂ ਦਾ ਦੁੱਧ ਸਹੀ ਹੈ, ਕੈਮੀਕਲ ਦੁੱਧ ਨਹੀਂ ਹੈਗਾ, ਇੱਕ ਕੈਮੀਕਲ ਦਾ ਬਣਿਆ ਹੋਇਆ ਦੁੱਧ ਨਹੀਂ ਹੈਗਾ। ਸਵੇਰੋਂ ਸਵੇਰੇ ਉੱਠ ਕੇ ਬੀਬੀਆਂ ਬਜ਼ੁਰਗ ਆਪਣੇ ਪਸ਼ੂਆਂ ਨੂੰ ਨਲਾਉਣੇ ਆ, ਕੱਖ ਪਾਉਣੇ ਆ, ਗੋਹਾ ਚੱਕਦੇ ਆ, ਤਾਂ ਦੁੱਧ ਪਾਲਦੇ ਆ, ਤਾਂ ਡੇਅਰੀ ਤੱਕ ਪਹੁੰਚਾਉਂਦੇ ਆ।
ਨਿਰੇ ਨਿਰੇ ਧੱਕਾ ਹੈ, ਇਹ ਅਸੀਂ ਬਰਦਾਸ਼ਤ ਨਹੀਂ ਕਰਨਾ। ਅਸੀਂ ਡਾਇਰੈਕਟਰ ਵੀ ਸਾਰੇ ਅਸਤੀਫੇ ਦੇ ਦੂੰਗੇ ਅਤੇ ਲੋਕ ਸਾਰੇ ਸੜਕਾਂ ਉੱਤੇ ਆਉਣਗੇ, ਸਰਕਾਰ ਨੇ ਧੱਕਾ ਕੀਤਾ।
ਤਾਂ ਇਸ ਮੌਕੇ ਡਾਇਰੈਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਈ ਗਈ, ਜਿਹੜੇ ਜ਼ੋਨ ਦੇ ਡਾਇਰੈਕਟਰ ਨੇ, ਉਹਨਾਂ ਵੱਲੋਂ ਵੀ ਕੀ ਕਿਹਾ, ਦੱਸਿਆ ਗਿਆ ਕਿ ਅ, ਸਰਾਸਰ ਧੱਕਾ ਹੋ ਰਿਹਾ ਜੋ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਇਹ ਵੀ ਗੱਲ ਕਿਹਾ ਕਿ ਜੇਕਰ ਸੁਣਵਾਈ ਜਲਦ ਨਾ ਹੋਈ ਤਾਂ ਅਸੀਂ ਸੜਕਾਂ ਤੇ ਵੀ ਉਤਰਾਂਗੇ। ਕੈਮਰਾ ਪਰਸਨ ਦੇ ਨਾਲ ਪਰਮੀਤ ਸਿੰਘ, DainikSavera ਟੀਵੀ, ਸ਼੍ਰੀ ਚਮਕੌਰ ਸਾਹਿਬ।